ਅਵਾਰਾ ਪਸ਼ੂਆਂ ਦੇ ਮੁੱਦੇ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੇ ਸ਼ਹਿਰ ਦੇ ਦੋ ਨੌਜਵਾਨ, ਕਿਹਾ ਜਿੰਨਾ ਚਿਰ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਜਾਂਦਾ, ਜਾਰੀ ਰਹੇਗੀ ਭੁੱਖ ਹੜਤਾਲ।
ਦੇ ਵਿੱਚ ਤਾਂ ਇਹ ਕੰਡੀਸ਼ਨ ਆ ਜੀ ਵੀ ਜਿੰਨਾ ਟਾਈਮ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਢੱਠਿਆਂ ਦਾ, ਓਨਾ ਟਾਈਮ ਅਸੀਂ ਅਣਮਿੱਥੇ ਸਮੇਂ ਲਈ ਅਸੀਂ ਬੈਠਾਂਗੇ। ਇਹਦੇ ਜਿਹੜੀ ਭੁੱਖ ਹੜਤਾਲ ਹੈ, ਇਹ ਅਸੀਂ ਦਿਨ ਰਾਤ ਰੱਖਾਂਗੇ। ਇਹ ਨਹੀਂ ਹੈਗਾ ਵੀ ਸ਼ਾਮ ਹੋ ਗਈ ਤੇ ਅਸੀਂ ਖਾਣਾ ਖਾ ਲਿਆ, ਉੱਦਾਂ ਦੀ ਕੋਈ ਭੁੱਖ ਹੜਤਾਲ ਹੈ ਨਹੀਂ। ਇਹਨੂੰ ਮਰਨ ਵਰਤ ਕਿਹਾ ਜਾਂਦਾ ਹੈ। ਜਿੰਨਾ ਟਾਈਮ ਇਹਦਾ ਕੋਈ ਹੱਲ ਨਹੀਂ ਹੁੰਦਾ ਇਸ ਚੀਜ਼ ਦਾ, ਓਨਾ ਟਾਈਮ ਇਹ ਤੋਂ ਅਸੀਂ ਪਾਸੇ ਨਹੀਂ ਹਟਾਂਗੇ। ਜਿੰਨਾ ਟਾਈਮ ਇਸ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਪ੍ਰਸ਼ਾਸਨ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੋਊਗਾ ਇਸ ਚੀਜ਼ ਦੇ ਉੱਤੇ। ਅਸੀਂ ਜਿੰਨਾ ਜ਼ੋਰ ਸਾਡਾ ਹੋਇਆ ਅਸੀਂ ਲਾਵਾਂਗੇ, ਬਾਕੀ ਵਾਹਿਗੁਰੂ ਦੇ ਹੱਥ ਹੈ ਸਭ ਡੋਰ।
ਤੁਸੀਂ ਜਿਵੇਂ ਮੌਜੂਦਾ ਐਮਸੀ ਵੀ ਹੋ, ਪਿਛਲੇ ਕੁਝ ਦਿਨ ਪਹਿਲਾਂ ਨਗਰ ਪੰਚਾਇਤ ਵੱਲੋਂ ਵੀ ਇਹ ਮੁੱਦਾ ਚੱਕਿਆ ਗਿਆ ਸੀ, ਉਸ ਮੁੱਦੇ ਦੇ ਵਿੱਚ ਇਹਦਾ ਹੱਲ ਹੋ ਨਹੀਂ ਸਕਿਆ ਜੀ?
ਨਹੀਂ, ਇਹਦਾ ਕੋਈ ਹੱਲ ਨਹੀਂ ਨਿਕਲਿਆ ਜੀ। ਇਹ ਹੜ੍ਹ ਆ ਗਿਆ ਸੀ ਆਪਣੇ ਘੱਗਰ ਦਾ, ਉਹ ਘੱਗਰ ਕਰਕੇ ਮਸਲਾ ਦਬ ਗਿਆ ਸੀਗਾ। ਪਰ ਜਦੋਂ ਅਸੀਂ ਲੋਕਾਂ ਨਾਲ, ਜਿਹੜਾ ਇਨਸਾਨ ਜ਼ਿਆਦਾ ਵਰਤਦਾ ਉਹਨੂੰ ਸੁਣਨ ਨੂੰ ਮਿਲਦਾ ਗਾ ਕੁਛ ਵੀ। ਜਦੋਂ ਵੀ ਦੋ ਬੰਦੇ ਇਕੱਠੇ ਹੁੰਦੇ ਸੀ ਤਾਂ ਉਹ ਇਹੀ ਗੱਲ ਕਹਿੰਦੇ ਸੀਗੇ ਵੀ ਤੁਸੀਂ ਜਿਹੜੀ ਮੀਟਿੰਗ ਇਕੱਠੀ ਕੀਤੀ ਸੀ ਕਿ ਉਹ ਲੋਕ ਦਿਖਾਵਾ ਕਰਨ ਲਈ ਕੀਤੀ ਸੀ, ਪਰ ਨਹੀਂ, ਉਹ ਆਪਣੇ ਤੋਂ ਨਹੀਂ ਸੁਣਿਆ ਗਿਆ। ਆਪਾਂ ਇਸੇ ਕਰਕੇ ਇਹ ਮਰਨ ਵਰਤ ਦਾ ਜਿਹੜਾ ਫੈਸਲਾ ਲਿਆ ਗਾ।
ਤੁਸੀਂ ਦੇਖ ਹੀ ਰਹੇ ਹੋ ਬਾਈ ਜੀ ਨੌਬਤ, ਹੁਣ ਇਦੋਂ ਵੱਡੀ ਨੌਬਤ ਕੀ ਆਊਗੀ ਜਦੋਂ ਸਾਡੇ ਪੰਜਾਬ ਦਾ ਸੁਪਰ ਹਿੱਟ ਮੰਨਿਆ ਪਰਮੰਨਿਆ ਕਲਾਕਾਰ, ਜਿਹਨੂੰ ਲੱਖਾਂ ਲੋਕ ਚਾਹਣ ਵਾਲੇ, ਉਹ ਵੀ ਇੱਕ ਢੱਠਿਆਂ ਦੇ ਕਾਰਨ ਹੀ, ਇਹ ਅਵਾਰਾ ਪਸ਼ੂਆਂ ਦੇ ਕਾਰਨ ਹੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ। ਤੇ ਸਾਡੇ ਇੱਥੇ ਭਰਾ ਮੇਰਾ, ਕੀ ਨਾਂ ਸੀ, ਨਵਦੀਪ ਸਿੰਘ ਸੀ। ਨਵਦੀਪ ਸਿੰਘ ਸਾਡੇ ਨੌਜਵਾਨ ਰਾਤ ਨੂੰ ਆਪਦੀ ਜੌਬ ਤੋਂ ਆ ਰਿਹਾ ਸੀ, ਸ਼ਾਇਦ ਉਹ ਹੋਟਲ 'ਚ ਮੈਨੇਜਰ ਸੀਗਾ, ਤੇ ਲੜੀ ਵਰਗਾ ਜਵਾਨ, ਇੱਕ 2 ਮਿੰਟ ਦੇ ਵਿੱਚ ਉਸ ਦੀ ਜਾਨ ਨਿਕਲ ਜਾਂਦੀ ਹੈ ਢੱਠੇ ਦੇ ਕਾਰਨ ਟਕਰਾਉਣ ਦੇ ਨਾਲ। ਸੋ ਨੌਬਤ ਤਾਂ ਇਹ ਹੈ ਵੀ ਇੱਥੇ ਕੋਈ ਸਾਡਾ ਇਹ ਕੋਈ ਆਪਦਾ ਮਸਲਾ ਨਹੀਂ ਹੈਗਾ, ਆਪਦਾ ਸਾਡਾ ਘਰ ਦੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ, ਇਹ ਸਾਰੇ ਸਾਡੇ ਏਰੀਏ ਦੀ ਲੜਾਈ ਹੈ, ਸਾਰੇ ਸਾਡੇ ਸਮਾਜ ਦੀ ਲੜਾਈ ਹੈ। ਸੋ ਕਹਿੰਦੇ ਵੀ ਜਦੋਂ ਕੋਈ ਜੰਗ ਲੜਨੀ ਹੋਵੇ ਤਾਂ ਕੋਈ ਨਾ ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪੈਂਦੀ ਹੈ। ਅਸੀਂ ਤਾਂ ਪਹਿਲ ਕਰਤੀ ਹੈ। ਹੁਣ ਦੇਖੋ ਵੀ ਲੋਕ ਤੇ ਸਾਰੀ ਸੰਗਤ, ਨੌਜਵਾਨ ਕਿੰਨਾ ਕੁ ਸਾਥ ਦਿੰਦੇ ਆ।
ਅੰਮ੍ਰਿਤਪਾਲ ਜੀ, ਪਿਛਲੇ ਦਿਨੀ ਇੱਕ ਬਹੁਤ ਵੱਡਾ ਇਕੱਠ ਵੀ ਹੋਇਆ ਸੀ ਸ਼ਹਿਰ ਵਾਸੀਆਂ ਦਾ ਮੰਡੀ ਦੇ ਵਿੱਚ ਇਸੇ ਮਸਲੇ ਨੂੰ ਲੈ ਕੇ। ਉਸ ਇਕੱਠ ਦਾ ਕੀ ਮਸਲਾ ਹੱਲ ਹੋਇਆ ਜਾਂ ਨਹੀਂ ਹੋਇਆ, ਉਹਦਾ ਕੀ ਕਾਰਨ ਬਣਿਆ?
ਦੇਖੋ ਜੀ, ਜਿਹੜਾ ਉਹ ਇਕੱਠ ਸੀਗਾ, ਅਸੀਂ ਉਹ ਇਕੱਠ ਨੂੰ ਸਾਰੇ ਨੂੰ ਸੁਣਿਆ ਹੈ। ਅਸੀਂ ਉਹ ਇਕੱਠ ਦੇ ਵਿੱਚ ਤਾਂ ਨਹੀਂ ਆਏ, ਪਰ ਸਾਡੇ ਆ ਭਰਾ ਸੀਗੇ ਸਾਰੇ, ਜੱਗੀ ਹੋਰੀ, ਸੁੱਖੇ ਹੋਰੀ, ਸਾਰੀ ਕਮੇਟੀ ਬਣੀ ਹੋਈ ਸੀ, ਉਹਨੂੰ ਅਸੀਂ ਸੁਣਿਆ ਚੰਗੀ ਤਰ੍ਹਾਂ। ਸਾਨੂੰ ਉਮੀਦ ਸੀ ਉਸ ਇਕੱਠ ਤੇ ਵੀ ਉਹ ਕੁਛ ਨਾ ਕੁਛ ਕਰਨਗੇ, ਠੀਕ ਹੈ। ਉਹ ਜਿਹੜੇ ਉਹ ਲੋਕ ਇਕੱਠ ਦੇ ਵਿੱਚ ਸੀਗੇ, ਸਾਡੇ ਸਾਰੇ ਸਾਡੇ ਆਪਦੇ ਆ ਭਰਾ ਨੇ ਉਹ, ਕਿ ਉਹ ਵੀ ਸਾਰਾ ਦਿਨ ਇਸ ਰੋਡ ਦੇ ਉੱਤੋਂ ਦੀ, ਜਿੱਥੋਂ ਦੀ 10-10 ਢੱਠੇ ਇੱਥੋਂ ਦੀ ਮਤਲਬ ਮੋਟਰਸਾਈਕਲ ਲੈ ਕੇ ਟੱਪਦੇ ਆ, ਤੇ ਉਹ ਉਹਨਾਂ ਨੇ ਉਹ ਵੀ ਟੱਪਦੇ ਹੀ ਨੇ। ਲੇਕਿਨ ਉਸ ਇਕੱਠ ਦਾ ਸਿੱਟਾ ਜੇ ਨਹੀਂ ਨਿਕਲਿਆ ਤਾਂ ਸਾਨੂੰ ਆਹ ਤਾਂ ਹੀ ਭੁੱਖ ਹੜਤਾਲ ਤੇ ਬੈਠਣਾ ਪੈ ਰਿਹਾ ਜੀ। ਤੇ ਅਸੀਂ ਉਹਦਾ ਰਿਜ਼ਲਟ ਲੈਣ ਵਾਸਤੇ ਜਿੰਨਾ ਚਿਰ ਇਸ ਅਵਾਰਾ ਪਸ਼ੂਆਂ ਦਾ, ਸਰਦੂਲਗੜ੍ਹ ਸ਼ਹਿਰ ਦੇ ਪਸ਼ੂਆਂ ਦਾ, ਇੱਥੋਂ ਏਰੀਏ ਦੇ ਪਸ਼ੂਆਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਇਹ ਤੁਸੀਂ ਦਿਮਾਗ ਚੋਂ ਕੱਢ ਦਿਓ ਵੀ ਇਹ ਉੱਠ ਖੜਾਂਗੇ ਅਸੀਂ ਇੱਥੋਂ। ਇੱਥੇ ਗਿਣਤੀ ਵਧੂਗੀ, ਇੱਥੇ ਨੌਜਵਾਨ ਵਧਣਗੇ, ਇਹ ਸੰਘਰਸ਼ ਅੱਗੇ ਵਧੂਗਾ, ਲੰਮਾ ਹੋਊਗਾ।
ਤੁਸੀਂ ਦੋ ਜਣੇ ਸਿਰਫ ਭੁੱਖ ਹੜਤਾਲ ਤੇ ਬੈਠੇ ਹੋ, ਕੀ ਤੁਹਾਨੂੰ ਲੱਗਦਾ ਵੀ ਇਹ ਹਜੂਮ ਹੈ ਜਿਹੜਾ ਵੱਡਾ ਹੋਊਗਾ?
ਦੇਖੋ ਜੀ, ਆਪਣਾ ਜਦੋਂ ਸਾਡੇ ਗੁਰੂਆਂ ਨੇ ਮਤਲਬ ਐਡਾ ਵੱਡਾ ਮਤਲਬ ਸਾਨੂੰ ਸ਼ਹੀਦੀਆਂ ਪ੍ਰਾਪਤ ਕਰਕੇ, ਤੇ ਉਹ ਕੁਝ ਕੁ ਲੋਕ ਹੀ ਲੜਦੇ ਹੁੰਦੇ ਨੇ, ਬਾਕੀ ਤਾਂ ਲੋਕ ਜਦੋਂ ਕਿਰਾਂ ਕਹਿੰਦੇ ਵੀ ਜਗ੍ਹਾ ਬਣਾਉਣ ਦੀ, ਪੰਡਾਲ ਬਣਾਉਣ ਦੀ ਤਿਆਰੀ ਹੁੰਦੀ ਆ, ਲੋਕ ਤਾਂ ਆਪਣੇ ਆਪ ਆ ਜਾਂਦੇ ਨੇ ਜੀ। ਇਹ ਨਾ ਕਹੋ ਤੁਸੀਂ ਵੀ ਲੋਕ ਇੱਥੇ ਆਉਂਦੇ ਨੇ, ਲੋਕ ਤਾਂ ਤੁਸੀਂ ਦੇਖਿਓ ਵੀ ਇੱਥੇ ਆਪ ਮੁਹਾਰੇ ਲੋਕ, ਸਾਨੂੰ ਹੁਣ ਫੋਨ ਆ ਰਹੇ ਐ, ਸਾਡੇ ਤੋਂ ਚੱਕੇ ਨਹੀਂ ਗਏ ਫੋਨ, ਵੀ ਬਾਈ ਜੀ ਸਾਡੀ ਡਿਊਟੀ ਲਾਓ, ਵੀ ਅਸੀਂ ਕਦੋਂ, ਅਸੀਂ ਇੱਕ ਦਿਨ ਦੀ ਭੁੱਖ ਹੜਤਾਲ ਰੱਖਾਂਗੇ। ਇੱਥੇ ਲੋਕ 10-10 ਦਿਨਾਂ ਦੀ ਬੱਚੇ ਆਉਣ ਨੂੰ ਤਿਆਰ ਹੈ ਜੀ। ਤੁਸੀਂ ਕਹਿੰਦੇ ਹੋ ਵੀ ਇੱਥੇ ਲੋਕ, ਇਹ ਸਾਰਿਆਂ ਦਾ ਮਸਲਾ ਹੈ, ਕੋਈ ਛੋਟਾ ਮਸਲਾ ਨਹੀਂ। ਇਹ ਲੋਕਾਂ ਦੀ, ਲੋਕ ਲੜਨਗੇ ਇਹਨੂੰ, ਮੈਨੂੰ ਪਤਾ ਉਮੀਦ ਆ ਸਾਨੂੰ, ਲੋਕ ਆਪ ਮੁਹਾਰੇ ਲੜਨਗੇ ਜੰਗ।
ਅੱਜ ਸਰਦੂਲਗੜ੍ਹ ਦੇ ਦੋ ਨੌਜਵਾਨ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਤੁਹਾਡਾ ਕੀ ਕਹਿਣਾ ਹੈ ਇਸ ਬਾਰੇ ਤੇ ਕੀ ਇਹਨਾਂ ਦਾ ਮਕਸਦ ਹੈ ਜਿਹੜਾ ਹੈਗਾ?
ਇਹ ਅੱਜ ਜੋ ਸਰਦੂਲਗੜ੍ਹ ਸ਼ਹਿਰ ਦੇ ਦੋ ਨੌਜਵਾਨ ਜਗਸੀਰ ਸਿੰਘ ਜੱਗੀ ਜੱਫਾ ਜੋ ਕਿ ਐਮਸੀ ਨੇ, ਅੰਮ੍ਰਿਤਪਾਲ ਮੀਰਪੁਰ, ਜਿਹੜੇ ਕਿ ਅਵਾਰਾ ਪਸ਼ੂਆਂ ਦੀ ਸਮੱਸਿਆ ਦੇ ਹੱਲ ਦੇ ਲਈ ਜੋ ਪ੍ਰਸ਼ਾਸਨ ਦੇ ਨਾਲ, ਇੱਥੋਂ ਦੇ ਲੋਕਲ ਪ੍ਰਸ਼ਾਸਨ ਦੇ ਨਾਲ, ਨਗਰ ਪੰਚਾਇਤ ਦੇ ਅਧਿਕਾਰੀਆਂ ਦੇ ਨਾਲ ਅਤੇ ਪੰਜਾਬ ਸਰਕਾਰ ਨਾਲ ਜਿੰਨੇ ਵਾਰ ਵੀ ਗੱਲਬਾਤ ਹੋਈ, ਉਹਨਾਂ ਨੇ ਕੋਈ ਵੀ ਇਸ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ, ਬਲਕਿ ਸਾਨੂੰ ਲਾਰੇ ਲੱਪੇ ਲਾ ਕੇ ਜਿਹੜਾ ਉਹ ਟਾਲਦੇ ਰਹੇ ਆ। ਹਰ ਵਾਰੀ ਜਿਹੜੀ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਪ੍ਰਸ਼ਾਸਨ ਇਹ ਤੋਂ ਭੱਜਦਾ ਰਿਹਾ। ਕਰੋੜਾਂ ਰੁਪਈਆ ਇਹਨਾਂ ਨੇ ਗਊ ਸੈਸ ਦੇ ਨਾਂ ਦੇ ਉੱਤੇ ਇਕੱਠਾ ਕਰ ਛੱਡਿਆ। ਇੱਕ ਪਾਸੇ ਜਿਹੜੇ ਸਾਡੇ ਨੌਜਵਾਨ ਬੱਚੇ ਮਰ ਰਹੇ ਆ, ਸਾਡਾ ਬੱਚਾ ਨਵਦੀਪ ਸਿੰਘ ਜਿਹੜਾ ਪਿਛਲੇ ਦਿਨਾਂ 'ਚ ਮਰਿਆ, ਪੰਜਾਬੀ ਗਾਇਕ ਹਰਪ੍ਰੀਤ ਸਿੰਘ ਜਵੰਦਾ ਮਰਿਆ, ਇੱਕ ਕੱਲ੍ਹ ਭੀਖੀ ਦੇ ਕੋਲੇ ਇੱਕ ਵੈਨ ਜਿਹੜਾ ਐਂਬੂਲੈਂਸ ਦਾ ਡਰਾਈਵਰ ਆ ਉਹਦੀ ਮੌਤ ਹੋਈ ਆ, ਕਿੰਨੇ ਬੰਦੇ ਹਸਪਤਾਲਾਂ 'ਚ ਪਏ ਆ। ਕੀ ਅਸੀਂ ਇਸ ਤਰ੍ਹਾਂ ਮਰਦੇ ਰਹਾਂਗੇ? ਇਸ ਗੱਲ ਦੇ ਲਈ ਅੱਜ ਜਿਹੜੀ ਅਸੀਂ ਲੜਾਈ ਆ ਉਹ ਸੜਕ ਦੀ ਲੜਾਈ ਆ ਜਿਹੜੀ ਉਹ ਵਿੱਢ ਦਿੱਤੀ ਆ। ਅਸੀਂ ਇੱਥੇ ਆ ਕੇ ਧਰਨੇ ਤੇ ਜਿਹੜੇ ਨੌਜਵਾਨ ਸਾਡੇ ਬੈਠ ਗਏ ਆ, ਇਹ ਧਰਨਾ ਅਣਮਿੱਥੇ ਸਮੇਂ ਤੱਕ ਭੁੱਖ ਹੜਤਾਲ ਚੱਲੂਗੀ। ਭੁੱਖ ਹੜਤਾਲ ਅੱਗੇ ਅਗਲੇ ਸਟੈਪ ਦੇ ਵਿੱਚ ਮਰਨ ਵਰਤ ਤੇ ਵੀ ਬਦਲ ਸਕਦੀ ਆ। ਜੇ ਸਰਕਾਰਾਂ ਗੰਭੀਰ ਨਹੀਂ ਹੁੰਦੀਆਂ ਤਾਂ ਇਹ ਵੀ ਹੋ ਸਕਦਾ ਕਿ ਸਾਨੂੰ ਜਿਹੜਾ ਇੱਥੇ ਪੁਲ ਆ ਇਹ ਬੰਦ ਕਰਨਾ ਪਵੇ।